ਜੇ ਯਾਰੀਆਂ ਇਹਦੇ ਨਾਲ ਬਣਦੀਆਂ ਵਾ ਨਾ, ਤੇ ਲੱਖ ਲਾਹਨਤ ਐ ਇਹੋ ਜਿਹੀ ਯਾਰੀਆਂ ਤੇ। ਤੇ ਯਾਰੀਆਂ ਇਹਦੇ ਨਾਲ ਵੀ ਬਣਦੀਆਂ ਨਾ, ਤੇ ਲੱਖ ਲਾਹਨਤ ਐ ਇਹੋ ਜਿਹੀ ਯਾਰੀਆਂ ਤੇ। ਓ ਸ਼ਿਕੂ ਦੇ ਜਾਓ।
ਬਣਾਈਓ ਮੇਰੀ, ਇਹਨੂੰ ਮੈਂ ਦਵਾਂ ਧਰੇਸ, ਇਹਨੂੰ ਮੈਂ ਦਵਾਂ ਧਰੇਸ, ਇਹਨੇ ਇੱਕ ਲਹੂ ਪੀਤਾ ਪਿਆ। ਜੇ ਯਾਰੀਆਂ ਇਹਦੇ ਨਾਲ ਬਣਦੀਆਂ ਹੋਣ, ਜੇ ਯਾਰੀਆਂ ਇਹਦੇ ਨਾਲ ਬਣਨ, ਚੱਕ ਲਾਹਨਤ ਹੈ ਜੇ ਯਾਰੀਆਂ ਤੇ। ਜੇ ਯਾਰੀਆਂ ਇਹਦੇ ਨਾਲ ਬਣਦੀਆਂ ਹੋਣ, ਤਾਂ ਲੱਖ ਲਾਹਨਤ ਹੈ। ਉਹ ਕੀ ਕਹਿੰਦਾ ਡਾਕਟਰ, ਕਦੋਂ ਤੱਕ ਠੀਕ ਹੋ ਜਾਏਂਗੀ ਤੂੰ? ਤੇਰੇ ਦਿਮਾਗ ਦਮੂਗ ਚ ਨੁਕਸ ਆ ਕੋਈ? ਕਿਹੜਾ ਨਸ਼ਾ ਕਰਦੀ ਤੂੰ? ਸਸਤਾ ਨਸ਼ਾ ਨਾ ਕਰਿਆ ਕਰ, ਮੈਂ ਤੈਨੂੰ ਕਿੰਨੇ ਵਾਰੀ ਕਿਹਾ। ਤੇਰੇ ਵਰਗੀ ਦੇ ਜੇ 20 ਰੁਪਏ ਕਿਤੇ ਡਿੱਗ ਪਏ ਨਾ, ਦੁਬਾਰਾ ਲੱਭਣ ਜਾਂਦੀ ਆ ਵੀ ਲੱਭ ਕੇ ਆਵਾਂ, ਮੇਰੇ 20 ਰੁਪਏ ਡਿੱਗੇ ਸੀ ਉਰੇ। ਕਮਲੀ ਕੁਮਲੀ ਹੋ ਗਈ, ਕਦੇ ਇਹ ਕਹੂਗੀ, "ਚੱਕੋ ਸਾੜੀ, ਚੱਕੋ।" ਲੈ ਚਾਬੀ ਲੈ, ਯਾਰੀਆਂ ਇਹਦੇ ਨਾਲ ਬਣਦੀਆਂ। ਸਾਰੇ ਪੈਸੇ ਇਕੱਠੇ ਕਰਕੇ ਪਹਿਲਾਂ ਇਹਦਾ ਇਲਾਜ ਕਰਾਓ ਮੈਨੂੰ। ਮੈਨੂੰ ਐ ਦੱਸ ਪਹਿਲਾਂ, ਤੂੰ ਸ਼ੁਰੂ ਤੋਂ ਐਵੇਂ ਆ ਕਿ ਹੁਣੀ ਹੋਈ ਆ ਥੋੜਾ ਟਾਈਮ ਪਹਿਲਾਂ ਹੀ? ਤੇਰੇ ਦਿਮਾਗ 'ਚ ਨੁਕਸ ਆ। ਕਦੇ ਐ ਕਰਨ ਲੱਗ ਜਾਂਦੀ ਹੈ। ਉਹ ਬੱਸ ਕਰ ਭੈਣੇ ਮੇਰੀ, ਬੱਸ ਕਰ। ਚੱਲ ਪੈਸੇ ਇਕੱਠੇ ਕਰ ਲੈ ਹੁਣ ਜਿਹੜੇ ਸਿੱਟੇ।